ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ। ਸੋ ਸਭ ਤੋਂ ਪਹਿਲਾਂ ਤਾਂ ਜੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਓ। ਉਮੀਦ ਹੈ ਤੁਸੀਂ ਸਾਰੇ ਜਾਣੇ ਆਪਣੇ ਆਪਣੇ ਘਰਾਂ ਦੇ ਵਿੱਚ ਸੇਫ ਹੋਵੋਗੇ, ਵਧੀਆ ਹੋਵੋਗੇ, ਹੈਪੀ ਹੋਵੋਗੇ। ਜੇ ਕਿਸੇ ਨੂੰ ਕੋਈ ਦੁੱਖ ਤਕਲੀਫ ਵੀ ਆ, ਵਾਹਿਗੁਰੂ ਕਰੇ ਛੇਤੀ ਤੋਂ ਛੇਤੀ ਉਹਦਾ ਨਿਪਟਾਰਾ ਹੋ ਜਾਵੇ, ਕਿਉਂਕਿ ਜਿੱਦਾਂ ਕਿ ਆਪਾਂ ਨੂੰ ਸਭ ਨੂੰ ਪਤਾ ਹੈ ਵੀ ਸਿੱਕੇ ਦੇ ਦੋ ਪਹਿਲੂ ਆ, ਦੁੱਖ ਸੁੱਖ, ਇਹ ਜ਼ਿੰਦਗੀ ਦੇ ਵਿੱਚ ਆਉਂਦੇ ਜਾਂਦੇ ਰਹਿੰਦੇ ਆ ਤੇ ਆਉਣੇ ਵੀ ਚਾਹੀਦੇ ਆ, ਕਿਉਂਕਿ ਰੱਬ ਹਰ ਮੋੜ ਤੇ ਵੀ ਯਾਦ ਜ਼ਰੂਰ ਕਰਵਾਉਂਦਾ ਵੀ ਮੈਂ ਹੈਗਾ, ਜਿੱਦਾਂ ਦੀ ਵੀ ਗੱਲ ਆ। ਸੋ ਅੱਜ ਕੁਛ ਨਿਊ ਟਰਾਈ ਕਰਕੇ ਦੇਖਣ ਲੱਗੇ ਆਂ, ਦੇਖਦੇ ਹਾਂ ਕੀ ਕੁ ਕਿਵੇਂ ਬਣਦਾ, ਕਿਆ ਕੁਝ ਹੁੰਦਾ। ਫਿਰ ਕਰਦੇ ਹਾਂ ਜੀ ਬਲੌਗ ਦੀ ਸਟਾਰਟਿੰਗ।
ਕਰਦੇ ਹਾਂ ਜੀ ਫਿਰ ਰੈਸਿਪੀ ਦੀ ਸਟਾਰਟਿੰਗ। ਸਭ ਤੋਂ ਪਹਿਲਾਂ ਜਿਹੜੀ ਮੈਂ ਤੁਹਾਨੂੰ ਦੱਸਿਆ ਵੀ ਹਾਂ ਮੂੰਗ ਦੀ ਦਾਲ ਮੈਂ ਥੋੜ੍ਹੀ ਜਿਹੀ ਭਿਉਂ ਲਈ ਸੀਗੀ, ਵਧੀਆ ਹੋ ਗਈ ਹੈ ਦੇਖੋ। ਬਹੁਤ ਈਜ਼ੀਲੀ ਜਿਹੜੀ ਇਹ ਹੋ ਜਾਣੀ ਹੈ ਜੀ ਗ੍ਰੈਂਡ। ਪਾਵਾਂਗੇ ਜੀ ਇਹਦੇ ਵਿੱਚ। ਹੁਣ ਇਹਦੇ ਵਿੱਚ ਤੁਹਾਨੂੰ ਦੱਸੀ ਜਾਂਦੀ ਹੈ ਮੈਂ ਬਾਰੇ ਬਾਰੇ ਕਿਆ ਕਰਨਾ ਤੁਸੀਂ। ਪਾ ਲਿਆ ਤੇ ਹੁਣ ਇਹਦੇ ਵਿੱਚ ਪਾਵਾਂਗੇ ਜੀ ਆਪਾਂ ਇੱਕ ਕਟਿਆ ਹੋਇਆ ਪਿਆਜ਼, ਵਿੱਚ ਜਿਵੇਂ ਕਿ ਤੁਸੀਂ ਦੇਖ ਰਹੇ ਹੋ ਅਦਰਕ ਤੇ ਹੈਗੀ ਹੈ ਜੀ ਮਿਰਚ, ਪਾਵਾਂਗੇ ਜੀ ਇਹਦੇ ਵਿੱਚ। ਠੀਕ ਲੈ ਪਾ ਲਿਆ ਜੀ। ਤੇ ਹੁਣ ਤੇ ਹੁਣ ਇਹਦੇ ਵਿੱਚ ਪਾਵਾਂਗੇ ਜੀ ਆਪਾਂ ਥੋੜੇ ਜਿਹੇ ਬੇਸਿਕਸ ਮਸਾਲੇ, ਫੋਰ ਐਗਜ਼ਾਮਪਲ ਦੇ ਤੌਰ ਤੇ ਸਾਲਟ, ਠੀਕ। ਤੇ ਹੋਰ ਕੋਈ ਆਪਾਂ ਪਾ ਸਕਦੇ ਆਪਾਂ ਇਹਦੇ ਵਿੱਚ ਥੋੜਾ ਜਿਹਾ ਕੈਚ, ਬਸ। ਇਸ ਤੋਂ ਇਲਾਵਾ ਆਪਾਂ ਕੁਝ ਨਹੀਂ ਪਾਉਣਾ ਹੋਰ ਇਹਦੇ ਵਿੱਚ। ਤੇ ਇਹਨੂੰ ਕਰਦੇ ਆ ਗਰ ਗਰ, ਥੋੜਾ ਜਿਹਾ ਨਾਲ ਨਾਲ ਆਪਾਂ ਇਹਦੇ ਵਿੱਚ ਪਾਵਾਂਗੇ ਜੀ, ਨਾਲ ਨਾਲ ਦਾ ਪਿਆ ਜੀ ਇਹਦੇ ਵਿੱਚ ਥੋੜਾ ਜਿਹਾ ਪਾਣੀ, ਉੱਪਰ ਰੱਖ ਦਾਂਗੇ ਜੀ ਐਦਾਂ। ਸੋ ਹੁਣ ਇੱਧਰ ਸਾਡਾ ਮਿਕਸੀ ਬਾਬਾ ਵੀ ਪਿਆ ਜੀ ਰੈਡੀ। ਕਰਦੇ ਹਾਂ ਜੀ ਫਿਰ ਇਹਨੂੰ ਇਸ ਦੇ ਉੱਪਰ। ਲਗਾਤੀ ਸਵਿਚ ਤੇ ਹੁਣ ਸੈੱਟ ਕਰ ਰਹੀ ਹੈ ਜੀ ਨਾਲ ਦੀ ਨਾਲ। ਸੌਰੀ, ਕਿਉਂਕਿ ਮੈਂ ਚਾਹੁੰਦੀ ਹਾਂ ਵੀ ਇੱਕ ਉਹਦੇ ਵਿੱਚ ਬਣੇ। ਸੋ ਹੁਣ ਕਰਾਂਗੇ ਜੀ ਗ੍ਰੈਂਡ।
ਦੇਖੋ, ਇਹ ਚੰਗੀ ਤਰ੍ਹਾਂ ਸਮੂਥੀ ਇਹ ਬਣ ਗਿਆ। ਸੋ ਹੁਣ ਆਪਾਂ ਇਹਨੂੰ ਕੱਢਦੇ ਹਾਂ ਜੀ ਇੱਕ ਥਾਲ ਦੇ ਵਿੱਚ ਚੰਗੀ ਤਰ੍ਹਾਂ ਚਮਚੇ ਦੀ ਸਹਾਇਤਾ ਦੇ ਨਾਲ। ਸੋ ਹੁਣ ਇਹਦੇ ਵਿੱਚ ਟੋਫੂ, ਮੀਨਸ ਇਹ ਹੈਗਾ ਜੀ ਆਪਣਾ ਪੀ ਫੋਰ ਪਨੀਰ, ਕਰਾਂਗੇ ਜੀ ਐਡ ਭੰਨ ਤੋੜ ਕੇ। ਤੋੜਾਂਗੇ ਚੰਗੀ ਤਰ੍ਹਾਂ ਨਾ। ਸੋ ਇਸ ਦੇ ਵਿੱਚ ਹੁਣ ਪਾਵਾਂਗੇ ਆਪਾਂ ਥੋੜਾ ਸਾ ਬੇਸਨ। ਕਰਦੇ ਆ ਜੀ ਹੁਣ ਇਹਨੂੰ ਚੰਗੀ ਤਰ੍ਹਾਂ ਮਿਕਸ। ਇਹਨੂੰ ਚੰਗੀ ਤਰ੍ਹਾਂ ਕਰ ਲਵਾਂ ਜੀ ਮੈਂ ਮਿਕਸ, ਫੇਰ ਮਿਲਦੀ ਹਾਂ ਤੁਹਾਨੂੰ ਮੈਂ। ਹੁਣ ਕੁਝ ਨਹੀਂ ਕਰਨਾ, ਹੋ ਗਿਆ ਜੀ ਰੈਡੀ। ਥੋੜਾ ਜਿਹਾ ਆਪਾਂ ਸਰੋਂ ਦਾ ਤੇਲ ਲਿਆ, ਕਰਦੇ ਹਾਂ ਟਰਾਈ ਕਿਆ ਬਣਦਾ। ਗਈਆਂ ਜੀ ਇਹ ਬਣ। ਹੁਣ ਆਪਾਂ ਇਹਨੂੰ ਇੱਕ ਛੋਟੀ ਜਿਹੀ ਪਲੇਟ ਦੇ ਵਿੱਚ ਰੱਖਾਂਗੇ। ਆਇਲ ਤੁਹਾਡੀ ਵਿਸ਼, ਜਿਹੜਾ ਵੀ ਤੁਸੀਂ ਯੂਜ਼ ਆਪਣਾ ਕਰਨਾ ਚਾਹੁੰਦੇ ਹੋ। ਮੈਂ ਬੇਸਿਕਲੀ ਸਰੋਂ ਦਾ ਤੇਲ ਹਲੇ ਲਿੱਤਾ ਤੇ ਫਟਾਫਟ ਮੈਂ ਕਰ ਦਵਾਂ ਜੀ ਤਿਆਰੀ ਆਪਣੀ। ਇੱਧਰ ਦੇਖੋ ਕਿਸ ਚੀਜ਼ ਦੀ ਕਹਿੰਦੀ ਸੀ ਮੈਂ, ਏਅਰ ਫਰਾਇਰ ਦੀ। ਇਹਦੇ ਵਿੱਚ ਪਾਣੀ ਦਿੱਤੇ ਰੱਖ। ਸੋ ਹੁਣ ਇਹਦੇ ਵਿੱਚ ਕੱਲੀ ਕੱਲੀ ਟਿੱਕੀ ਹੈ ਜੀ ਜਿਹੜੀ ਮੈਂ ਉਹ ਦਵਾਂਗੀ ਜੀ ਸਜਾ। ਪਹਿਲਾਂ ਇੱਕ ਟਕਾ ਕੇ ਦੇਖਦੇ ਆ ਕੀ ਬਣਦਾ।
ਹੂੰ ਬਾਕੀ ਕਿਹਾ ਜਾਂਦਾ ਵੀ ਇਹਦੇ ਲਾਗ ਪਾਸ ਚੰਗੀ ਤਰ੍ਹਾਂ ਕੇ ਆਇਲ ਜਿੱਦਾਂ ਵੀ ਹੈ ਗੱਲ ਲਾ ਦੋ। ਸੋ ਹੁਣ ਮੈਂ ਦੋ ਚਾਰ ਤਿੰਨ ਬਣਾਉਂਦੀ ਆ ਪਹਿਲਾਂ, ਫਿਰ ਦੇਖਦੇ ਆ। ਸੋ ਰੈਡੀ ਹੈ ਜੀ ਸਾਡੀਆਂ ਟਿੱਕੀਆਂ। ਮੈਂ ਇਹਨੂੰ ਦਿੱਤਾ ਸੀਗਾ ਤੋੜ ਕਿ ਫਟਾਫਟ, ਕਿਉਂਕਿ ਬਾਹਰ ਆ ਗਏ ਸੀਗੇ ਹਰੀ ਵਾਲੀ ਆਂਟੀ, ਤਾਂ ਉਹਨਾਂ ਨੂੰ ਫਟਾਫਟ ਇਹ ਆਪਾਂ ਨੇ ਹੈਗੀਆਂ ਜੀ ਖਿਲਾਉਣੀਆਂ। ਤਾਂ ਮੈਂ ਹੁਣ ਲਵਾਂਗੀ ਜੀ ਥੋੜਾ ਸਾ ਦਹੀਂ, ਦਹੀਂ ਪਾਵਾਂਗੇ ਜੀ ਇਹਦੇ ਉੱਪਰ। ਤੇ ਹੁਣ ਪਾਵਾਂਗੇ ਜੀ ਆਪਾਂ ਥੋੜੇ ਜਿਹੇ ਚਿੱਲੀ ਫਲੇਕਸ, ਜ਼ਿਆਦਾ ਨਹੀਂ ਪਾਉਣੇ, ਥੋੜੇ ਜਿਹੇ ਪਾਵਾਂਗੇ। ਤੇ ਪਾਵਾਂਗੇ ਜੀ ਥੋੜਾ ਜਿਹਾ ਪੈਰੀ ਪੈਰੀ ਮਸਾਲਾ, ਇਹਦੇ ਨਾਲੇ ਦੇਖਿਓ। ਬਸ ਜ਼ਿਆਦਾ ਨਹੀਂ ਆਪਾਂ ਨੇ ਪਾਉਣਾ। ਇਹ ਹੋ ਗਿਆ ਜੀ ਸਾਡੀ ਰੈਡੀ ਟਿੱਕੀਆਂ, ਠੀਕ ਹੈ, ਏਅਰ ਫਰਾਇਰ ਦੇ ਵਿੱਚ ਕਰੀਆਂ ਸੀ। ਸੋ ਇੱਕ ਗੱਲ ਸੀ ਮੈਂ ਤੁਹਾਨੂੰ ਟੂ ਬੀ ਹੋਨੈਸਟ ਦੱਸਾਂ, ਜਦੋਂ ਮੈਂ ਰੱਖਦੀ ਸੀ ਤਾਂ ਇਹਨੂੰ ਪਲਟਾਉਣਾ ਪੈਂਦਾ ਸੀ ਤੇ ਇਹ ਟੁੱਟ ਜਾਂਦੀਆਂ ਸੀ ਇਸ ਕਰਕੇ, ਬਟ ਫਿਰ ਵੀ ਕਹਿੰਦੇ ਸੋਨੇ ਤੇ ਸੁਹਾਗਾ ਬਣ ਗਿਆ। ਬਾਕੀ ਹੁਣ ਜਦੋਂ ਟੇਸਟ ਕਰਾਉਂਦੇ ਫਿਰ ਦੇਖਦੇ ਹਾਂ ਕੀ ਕਹਿੰਦੇ ਸਾਰੇ। ਲਓ ਭਾਈ ਆਂਟੀ, ਪਹਿਲੀ ਵਾਰ ਕੋਈ ਨਵੀਂ ਚੀਜ਼ ਬਣਾਈ, ਫੜੋ ਪਲੇਟ, ਦੇਖੀ ਚਮਚਾ ਫੜੋ ਇੱਕ ਜਾਣਾ। ਬੁਲਾਓ ਸਤਿ ਸ਼੍ਰੀ ਅਕਾਲ ਭਾਈ, ਬੀਬੀਆਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ ਆਂਟੀ ਬੋਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ
ਸਤਿ ਸ੍ਰੀ ਅਕਾਲ ਭੈਣ ਜੀ ਜੀ ਸਤਿ ਸ੍ਰੀ ਅਕਾਲ ਜੀ, ਬੀਬੀਆਂ ਭੈਣਾਂ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਮੂੰਹ 'ਚ ਨਹੀਂ ਪਾਉਣਾ।
ਨਵੀਆਂ ਨਵੀਆਂ ਆਈਟਮਾਂ ਖਾਓ, ਆ ਜਾਓ ਆਪਾਂ ਸਾਰੇ ਖਾਈਏ ਰਲ ਮਿਲ ਕੇ।
ਨਾ ਇਹ ਤੇ ਜਿਹੜੀ ਇੱਕ ਪਲੇਟ 'ਚ ਮੈਂ ਪਲੇਟਾਂ ਮੁੱਕ ਗਈਆਂ ਤੇ
ਖਾਈਏ।
ਫਿਰ ਆਏ ਆ ਨਾ, ਪਤਾ ਕੀ ਗੱਲ ਆ ਵੀ ਆਂਟੀ ਫੜ ਕੇ ਬੈਠੂਗੀ।
ਹੋਰ ਖਾਓਗੇ ਤੁਸੀਂ ਬੈਠ ਕੇ ਕੌਲੀਏ ਤੇ ਪਾ ਲਿਆਉਂਦੀ।
ਸਤਿ ਸ੍ਰੀ ਅਕਾਲ ਜੀ।
ਓ ਯਾਰ ਪਹਿਲਾਂ ਮੈਂ ਕਿਹਾ ਟੇਸਟ ਕਰੀਏ, ਫੇਰ ਬਾਕੀ ਥੋੜੀ ਜੀਆਂ ਜਿਹੜੀਆਂ ਪਈਆਂ ਗਰਮ ਗਰਮ ਕੱਢੂੰਗੀ ਨਾਲ।
ਸਤਿ ਸ੍ਰੀ ਅਕਾਲ ਜੀ। ਅੱਛਾ ਠੀਕ ਠੀਕ।
ਪਤਾ ਕੀ ਗੱਲ ਵੀ ਆਂਟੀ ਫੜ ਕੇ ਬੈਠੂਗੀ, ਮੈਂ ਪਰੇ
ਨਹੀਂ,
ਹਾਂ, ਕਿਉਂਕਿ
ਮੈਂ ਜੇ ਮੈਂ
ਚੈੱਕ ਕਰੋ, ਚੈੱਕ ਕਰੋ।
ਪਤਾ ਕਿਆ ਆਂਟੀ, ਇਹ ਚੀਜ਼ ਇਹ ਜੀ
ਚੈੱਕ ਕਰੋ ਬਈ
ਨਹੀਂ, ਚੈੱਕ ਤਾਂ ਐਵੇਂ ਵੀ ਹੋ ਸਕਦਾ, ਜ਼ਰੂਰੀ ਹੈ ਕਿ
ਆ।
ਜ਼ਰੂਰ ਚਮਚੇ ਨਾਲ।
ਚਮਚੇ ਨਾਲ ਖਾਣਾ ਹੈ?
ਹਾਂ ਨਹੀਂ
ਹੈਂ, ਦਵਾਈ ਪਾਉਂਗੀ। ਚਿੱਲੀ ਫਲਿਕਸ ਜ਼ਿਆਦਾ ਹੀ ਪੈ ਗਈ ਕੁਛ ਮੇਰੇ ਵਾਲੇ ਤੇ ਤਾਂ।
ਹੈ। ਹਾਂ, ਬੰਦ ਵੀ ਕਰ ਸਕਦੇ ਹਾਂ।
ਟੈਂ ਟੈਂ ਟੈਂ। ਇਹ ਚੀਜ਼ ਹੋਰ ਆ ਨਾ ਨਾ, ਆਂਟੀ, ਇਹ ਤਲ ਕੇ ਖਾਣੇ ਵਾਲੀ ਚੀਜ਼
ਇਹ ਕਿਆ ਚੀਜ਼ ਹੈ ਇਹ?
ਯਾਰ ਖਾ ਲਿਆ ਤੂੰ ਪਹਿਲਾਂ।
ਤੀ ਇਹ।
ਇਹ ਨਹੀਂ, ਪਹਿਲਾਂ ਪੁੱਛੋ ਨਹੀਂ।
ਆਂਟੀ, ਤਲ ਕੇ ਖਾਣ ਵਾਲੀ ਚੀਜ਼ ਤੀ ਇਹ, ਮੈਂ ਬਿਨਾਂ ਤਲੇ ਤੇ ਬਣਾਈ ਆ।
ਅੱਛਾ ਅੱਛਾ,
ਹੁਣ ਕਿਸੇ ਨੂੰ, ਕਈਆਂ ਨੂੰ ਪਸੰਦ ਵੀ ਆ ਸਕਦੀ, ਕਈਆਂ ਨੂੰ ਨਹੀਂ ਵੀ ਪਸੰਦ ਆ ਸਕਦੀ।
ਠੀਕ ਹੈ, ਹੁਣ ਤਾਂ ਟੇਸਟ ਤਾਂ ਵਧੀਆ।
ਜਿਨ੍ਹਾਂ ਦੇ ਦੰਦ ਨਹੀਂ ਉਹ ਖਾ ਸਕਦੇ।
ਵਧੀਆ। ਅਸਲ ਵਿੱਚ ਪਤਾ ਕਿਆ ਚੱਕਰ ਆ, ਮੈਂ ਸਵਾਦ ਮਾੜੀ ਨਹੀਂ, ਆਪਾਂ ਤਲ ਕੇ ਚੀਜ਼ ਖਾਣੇ ਖਾਣੇ ਲਗੇ ਨਾ, ਉਹਦੇ ਕਰਕੇ ਉਹ ਸਾਡਾ ਮੂੰਹ ਦਾ ਟੇਸਟ ਵੀ ਇਹੋ ਜਿਹਾ ਹੀ ਹੋ ਗਿਆ ਵੀ ਅਸੀਂ ਤਲੀਆਂ ਹੋਈਆਂ ਚੀਜ਼ਾਂ
ਹਾਂ,
ਇਹ ਤਾਂ ਫਿਰ ਹੈ ਆ।
ਜ਼ਿਆਦਾਤਰ ਪਸੰਦ ਕਰਦੇ ਹਾਂ, ਹਨਾ।
ਹੂੰ
ਹੁਣ
ਇਹ ਬਣੀ ਹੋਈ ਹੈਗੀ ਆ, ਤਲੀ ਵੀ ਨਹੀਂ ਹੈਗੀ, ਠੀਕ ਆ।
ਹੂੰ ਹੂੰ
ਆਂਟੀ ਤੁਸੀਂ ਇਹ ਨਹੀਂ ਪੁੱਛਿਆ ਪੁੱਤ ਬਣਾਈ ਕਾਦੀ ਆ?
ਠੀਕ ਆ ਬਈ। ਮੈਂ ਇਹਨਾਂ ਨੂੰ ਉਹੀ ਪੁੱਛਣ ਲੱਗੀ ਹੁਣ, ਤੇਰੀ ਮੰਮੀ ਨੇ ਸਵਾਲ ਜਵਾਬ ਕਰ ਲਿਓ ਪਹਿਲਾਂ।
ਇਹ ਦਾਲ ਦੀ,
ਹੁਣ ਬਾਰੀ ਤੁਹਾਡੀ।
ਮੈਂ ਇਹ ਪੁੱਛਦੀ ਆ ਵੀ ਇਹ ਕਾਹਦੀ ਬਣਾਈ ਆ?
ਦਾਲ ਦੀ, ਮੂੰਗ ਦੀ ਦਾਲ।
ਇਹ ਮੂੰਗੀ ਦੀ ਦਾਲ ਦੀ ਆ ਇਹ, ਤਾਂ ਹੀ ਮੈਂ ਕਿਹਾ ਵੀ ਮੂੰਗੀ ਦੀ ਦਾਲ ਦਾ ਉਹ ਆਉਂਦਾ ਬੀਬੀ ਵਿੱਚ।
ਹੂੰ
ਅੱਛਾ, ਪਤਾ ਹੀ ਨਹੀਂ ਮੈਨੂੰ ਤਾਂ ਮੈਨੂੰ ਤਾਂ ਆਪਦੇ ਦਾ ਟੇਸਟ ਆਇਆ।
ਹੁਣ ਨਾ ਪਤਾ ਕਿਆ, ਇਹ ਖਾ ਕੇ ਸਾਨੂੰ ਨੁਕਸਾਨ ਨਹੀਂ ਫਾਇਦਾ ਹੀ ਹੋਣਾ ਇਹਨੂੰ ਖਾ ਕੇ।
ਪਤਾ ਕਿਆ ਗੱਲ ਆ, ਮੈਂ ਪਤਾ ਇਹ ਗੱਲ ਕਹਿਣੀ ਆ ਵੀ ਇਹ ਬਣਾਈ ਤਾਂ ਭੇ ਕੇ ਆ, ਕਿਆ ਕਰਕੇ ਬਣਾਈ ਆ?
ਹਾਂ, ਸਹੀ ਗੱਲ।
ਪਹਿਲਾਂ ਤਾਂ ਭਿਉਂ ਕੇ ਰੱਖੀ ਦੀ ਦੋ ਘੰਟੇ, ਉਸ ਤੋਂ ਬਾਅਦ ਫਿਰ ਇਹਨੂੰ ਗ੍ਰਾਈਂਡ ਕਰਤਾ ਸਾਰੇ ਮਸਾਲੇ ਪਾ ਕੇ, ਬਸ ਉਹ ਬਣ ਗਿਆ ਲੇਪ, ਵਿੱਚ ਬੇਸਣ ਰਲਾ ਕੇ ਬਣਾ ਲਈਆਂ ਟਿੱਕੀਆਂ।
ਹਾਂ ਹਾਂ ਹਾਂ
ਫਿਰ ਇਹਨੂੰ ਉਹ
ਟਿੱਕੀਆਂ।
ਚੱਲ ਮੇਰੇ ਤੋਂ ਮੈਂ ਆ ਗਈ, ਚੱਲ
ਜਿਹੜਾ ਤੁਹਾਡੇ ਕੋਲ ਡੱਬਾ ਪਿਆ ਉਹਦੇ ਵਿੱਚ ਰੱਖਿਆ ਤਾਂ ਏਅਰ ਫਰਾਇਰ।
ਤੂੰ ਬੈਠ, ਮੈਂ ਆ ਗਈ।
ਅੱਛਾ,
ਹਾਂ,
ਹੂੰ
ਸਵਾਦ ਆ ਬਈ।
ਹੂੰ
ਜੈਸਮੀਨ, ਬਹੁਤੇ ਕਾਰਨ ਕਰਕੇ ਤੇ ਤੇਰੇ ਕੋਲ ਅਸੀਂ ਇਹਦੇ ਕਰਕੇ ਨੱਠਿਆ ਕਰਨਾ
ਸਵਾਦ ਆ।
ਲੈ ਲਓ,
ਅੱਜ ਦੀ ਉਹ ਗੱਲ ਆ, ਸਾਡੇ ਕਰਨਵੀਰ ਪਤਾ ਕਿਆ ਕਹਿੰਦਾ?
ਨੀਚਾ ਬਣੇਗਾ।
ਕਹਿੰਦਾ ਦੀਦੀ ਜਿੱਥੇ ਤਾਂ ਵਿਆਹ ਕੇ ਜਾਣਾ ਉਹਨਾਂ ਨੂੰ ਮੌਜਾਂ ਹੀ ਲੱਗ ਜਾਣੀਆਂ। ਮੰਮੀ ਕਹਿੰਦੀ ਕਾਹਤੇ? ਲੈ ਉਹਨਾਂ ਨੇ ਕਹਿਣਾ ਸਾਡੇ ਘਰ ਸ਼ੈਫ ਆ ਗਿਆ।
ਛੇ ਵਜੇ
ਹੈ ਵੀ ਹਰ ਇੱਕ ਚੀਜ਼ ਸਾਨੂੰ ਬਣਾ ਕੇ ਖਾਣਾ ਹੁੰਦੀ ਆ ਹਨੀ, ਰੋਜ਼ ਹੀ ਤਿਉਹਾਰ ਆਪਾਂ ਨੂੰ ਆ ਪੈਣਾ,
ਹਾਂ, ਜਿੱਥੇ ਲੰਘ ਗਿਆ।
ਕਿਉਂਕਿ ਮੈਨੂੰ ਬਣਾਉਣ ਦਾ ਸ਼ੌਂਕ ਹੈ।
ਸ਼ੌਂਕ ਆ ਨਾ ਹਨੀ। ਮੈਂ ਉਹੀ ਗੱਲ ਕਰਦੀ ਆ ਵੀ ਇਸ ਕਰਨ ਕਰਨ ਕਰਕੇ ਵੀ ਸਾਨੂੰ ਨਾ ਰੋਜ਼ ਯਾਦ ਆ ਕਰ ਵੀ ਅਸੀਂ ਅੱਜ ਚੱਲੀਏ,
ਹੂੰ ਹੂੰ
ਚੱਲ ਆ ਗਈ ਮੈਂ।
ਹੂੰ
ਕਾਰਨ ਤਾਂ ਕੁੱਤਾ ਸਾਡਾ ਇਹ ਜਿਹਾ ਐਵੇਂ ਕਰੇ ਕਰਨਾ।
ਪਰ ਜੇ ਤਾਂ ਹੋਈ ਨੇੜੇ ਤੇੜੇ
ਹਾਂ
ਅੰਦਰ ਆ।
ਫਿਰ ਤਾਂ ਮੈਂ ਜਾਇਆ ਆਉਣਾ ਛੇਤੀ ਦੇ ਕੇ,
ਹੂੰ
ਜੇ ਦੂਰ ਹੋਈ ਫੇਰ
ਫਿਰ ਤਾਂ ਭਾਈ ਤੈਨੂੰ ਪਤਾ ਵੀ ਮਹੀਨੇ ਮਹੀਨੇ ਤੱਕ ਲੱਗੜਾ ਲੱਗਿਆ ਕਰੂ।
ਸਹੀ ਗੱਲ।
ਨਹੀਂ, ਜੇ ਤਾਂ ਨੇੜੇ ਤੇੜੇ ਇੱਕ ਤਾਂ ਮੈਂ ਮੈਨੂੰ ਨੂੰ ਪੁੱਛਿਆ ਵੀ ਨਹੀਂ ਕਰਨਾ, ਲੰਘ ਜਾਣਾ।
ਫਿਰ ਤਾਂ ਮੈਂ ਲੰਘ ਜਾਣਾ ਨਾ, ਫੇਰ ਨੀ ਬੀਬੀ, ਫੇਰ ਨੀ ਮੈਨੂੰ ਟੈਨਸ਼ਨ ਆ ਗਈ।
ਹਾਂ, ਆਈ ਮੈਂ ਰੋਪੜ ਜਾ ਕੇ ਜਾ ਮੈਂ ਜਸਵੀਰ ਕੋਲ।
ਫਿਰ ਫਿਰ ਤਾਂ ਮੈਂ ਤਾਂ ਚੁੱਪ ਕਰਕੇ ਰੋਪੜ ਗਈ, ਰੋਪੜ ਗਈ।
ਹੋਰ ਕਿਆ, ਚੱਲ
ਨਹੀਂ, ਜਦ ਨਾ ਵੀਡੀਓ ਆਏ ਕਰਨੀ ਫੇਰ ਹੀ ਪਤਾ ਲੱਗਣਾ ਹੁਣ ਹੈ ਆ ਵੀ ਆਈ ਆਂਟੀ, ਜਾ ਵੀ ਆਈ, ਜਾ ਵੀ ਆਈ।
ਚੱਲ ਪਹਿਲਾਂ ਜੈਸਮੀਨ ਕੋਲ ਵੀ ਹਾਂ ਇਹ ਗਈ ਹੋਈ ਆ ਉੱਥੇ,
ਸਾਰੇ ਨੇ ਦੇਖ ਕੇ ਕਹਿੰਦੇ ਕਦ ਪਹੁੰਚ ਗਈ।
ਇਹ ਕਦ ਪਹੁੰਚ ਗਈ,
ਪਤਾ ਤਾਂ ਵੀਡੀਓ ਤੇ ਲੱਗਣਾ ਵੀ ਕਦ ਪਹੁੰਚੀ ਹੈ।
ਕੰਦ ਪਹੁੰਚੀ ਆ।
ਹਾਂ,
ਹਾਂ ਨਹੀਂ ਆ ਬੀਬੀ, ਖਾਓ ਹੁਣ ਇਹਨੂੰ,
ਹੂੰ
ਕੋਈ ਨੀ ਕੋਈ ਨੀ, ਖਾਓ ਤੁਸੀਂ, ਖਾ ਲਓ ਖਾ ਲਓ
ਖਾ ਲਾ ਖਾ ਲਾ ਖਾਓ ਖਾਓ, ਚੱਕੋ
ਤੁਸੀਂ ਖਾਓ।
ਖਾ ਲਓ ਮਹਾ
ਫੜ ਲਾ, ਖਾ ਲਾ।
ਨਹੀਂ, ਅੰਕਲ ਤਾਂ ਵਿਚਾਰਾ ਨਾ ਐਂ ਕਹਿੰਦਾ ਹੋਣਾ ਬਸ ਆਂਟੀ ਉਹ ਚੱਕੀ ਹੋਈ ਆ, ਆਂਟੀ ਨੂੰ ਹੀ ਖਿਲਾਈ ਜਾਂਦੇ
ਲੈ ਲਓ ਲੈ ਲਓ। ਤਲੀਆਂ ਹੀ ਹੋਈਆਂ ਇਹ ਤੁਹਾਨੂੰ ਖਰਾਬ ਨਹੀਂ ਕਰਦੀ।
ਨਹੀਂ ਨਹੀਂ ਨਹੀਂ, ਹੋਈ ਹੈਗੀ।
ਉਹ ਮੰਮੀ ਛਾਤੀ ਕਰਕੇ ਥੋੜਾ ਜਿਹਾ ਹੋ ਜਾਂਦਾ ਨਾ।
ਹੂੰ ਹੂੰ ਹੂੰ
ਹੈ। ਮੰਮੀ, ਹਰੀ ਵਾਲਾ ਅੰਕਲ ਤਾਂ ਏਦਾਂ ਹੀ ਕਹਿੰਦਾ ਹੋਣਾ ਬਸ ਆਂਟੀ ਉਹ ਬਸ ਕਰੀ ਵੀ ਮਸ਼ਹੂਰ, ਮੈਨੂੰ ਤਾਂ ਕੋਈ ਪੁੱਛਦਾ ਹੀ।
ਮੈਂ ਖਾ ਲਈ ਦੋ।
ਲੈ ਲਾ, ਸਾਫ ਹੋ ਗਿਆ।
ਨਹੀਂ, ਮੈਂ ਦੋ ਵਾਰ ਲੈ ਲਿਆ, ਤੁਸੀਂ ਗੱਲਾਂ ਚ ਤੀਆਂ।
ਮੈਂ ਆਪਣਾ ਦੌ ਲਾ ਲਿਆ।
ਫਿਰ ਤਾਂ ਕਿਆ ਉਹ ਇਹਦੀ ਦੌੜ ਖਾਣੇ ਵਾਲੀ ਚ ਕੋਈ ਦੌੜ ਨਹੀਂ ਹੈਗਾ।
ਮੈਂ ਉਹੀ ਨਹੀਂ ਸਵਾਦ ਲੱਗਣੀ ਆਂਟੀ, ਹੌਲੀ ਹੌਲੀ ਲੱਗਣੀ ਆ ਇਹਨਾਂ ਨੂੰ ਸਵਾਦ।
ਹਾਂ,
ਮੈਨੂੰ ਵੀ ਖੁਦ ਨੂੰ ਵੀ ਨਹੀਂ ਸਵਾਦ ਲੱਗਣੀਆਂ।
ਗੱਲ ਆ ਏ
ਸਵਾਦ ਨਹੀਂ ਲੱਗੀ ਇਹਨੂੰ।
ਨਾ, ਸਵਾਦ ਆ, ਖਾਣ 'ਚ ਟੇਸਟ ਵਧੀਆ।
ਮੈਂ ਪਹਿਲੀ ਵਾਰ ਪਹਿਲੇ ਕਿਹਾ, ਮੈਂ ਕਿਹਾ ਤਲੀ ਹੋਣੀ, ਜੇ ਤਲੀ ਵੀ ਹੁੰਦੀ ਜਦੇ ਹੁੰਦਾ ਤਲੀ
ਨਹੀਂ, ਉਹ ਗੱਲ ਨਹੀਂ, ਖਾਣ ਨੂੰ
ਮੈਂ ਉਹੀ ਗੱਲ ਕਰ,
ਸਹੀ ਗੱਲ।
ਤਾਂ ਸਵਾਦ ਆ, ਟੇਸਟ 'ਚ
ਹੂੰ ਹੂੰ
ਖਾਣ ਦਾ ਹੀ ਹੈ।
ਕੋਈ ਕਮੀ ਨਹੀਂ।
ਨਹੀਂ, ਕੋਈ ਕਮੀ ਨਹੀਂ ਹੈਗੀ।
ਉਹ ਗੱਲ ਹੈ ਵੀ ਥੋੜੀ ਜਿਹੀ ਅਜੀਬ ਜੀ ਲੱਗਦੀ ਆ, ਕਹਿਣ ਦਾ ਭਾਵ ਇਹ ਹੈ ਥੋੜੀ
ਪਹਿਲੀ ਪਹਿਲੀ ਵਾਰ ਖਾਣੇ ਕਰਕੇ ਲੱਗ ਗਏ।
ਇੱਕ ਆਪਾਂ ਨੇ ਇੱਕ ਆਪਾਂ ਮੂੰਗ ਵਾਲੀ ਦਾਲ ਦੀ ਖਾਧੀ ਪਹਿਲੀ ਵਾਰ ਆ।
ਪਹਿਲੀ ਵਾਰ ਲੱਗੂਗੀ ਨਾ, ਉਹ ਗੱਲ ਹੈ।
ਇੱਕ ਹੁਣ ਆਲੂ ਵਾਲੀ ਬਣਾ ਕੇ ਖਿਲਾਉਂਗੀ, ਦੇਖਦੀ ਆ ਵੀ ਉਹ ਖੁਸ਼ੀ ਖੁਸ਼ੀ ਖਾਂਦੀ ਆ, ਉਹ ਵੀ ਬਣਾ ਕੇ ਦੇਖੂੰਗੀ ਹੁਣ ਮੈਂ ਕਿਸੇ ਦਿਨ।
ਉਹ ਛੱਡਣੀ ਹੋਣੀ।
ਉਹ ਤਲੀ ਹੋਈ ਹੋਣੀ ਆ।
ਉਹ ਤਲੀ ਵੀ ਨਹੀਂ ਨਾ ਬਣਾਉਣੀ, ਉਹ ਵੀ ਐਂ
ਹਾਂ,
ਅਜੀਬ ਹੁੰਦੀ
ਬਣਾਉਣੀ ਆ, ਉਹ ਵੀ ਐਂ ਬਣਾਉਣੀ ਆ ਆਂਟੀ। ਫੇ ਫਾਇਦਾ ਕਿਆ ਇਹਦਾ ਲਿਆਏ ਵੇ ਤੇ ਜਦੋਂ ਫਾਇਦਾ ਹੀ ਨਹੀਂ ਚੱਕਣਾ।
ਇਹਦਾ
ਇਹ ਇਹ ਜਿਹੜੀ ਚੀਜ਼ ਹੈ ਨਾ ਦੀਦੀ,
ਸਹੀ ਗੱਲ।
ਹੂੰ ਹੂੰ
ਇਹ ਇਹ ਤਲ ਨਹੀਂ ਹੋਣੀ, ਇਸ ਤਰ੍ਹਾਂ ਹੀ ਬਣਾਉਣੀ।
ਜੁਗਣਾ ਮੋਮੋਸ ਬਣਦੇ ਆ ਨਾ,
ਵਾਹਿਗੁਰੂ।
ਹੂੰ
ਸੇਕ ਵੀ ਉਹ ਕਰੀ ਚੱਕਣੀ ਬਣਦੀ।
ਬਾਕੀ ਹੁਣ ਤੇਰਾ ਚਾਚਾ ਨਹੀਂ ਹੈਗਾ, ਨਹੀਂ ਤਾਂ ਅੱਧੀ ਅੱਧੀ ਇੰਟਰਵਿਊ ਉਹਨੇ ਦੇ ਦੇਣੀ ਸੀ।
ਹਾਂ,
ਐਂ ਤਾਂ ਮੈਂ ਥੋੜੀ ਜਿਹੀ ਰੱਖ ਲਈ ਵੀ ਉਹ ਖਾ ਲੂਗਾ, ਖੁਸ਼ ਹੋ ਜਾਊਗਾ, ਇਹ ਜੀ ਤਾਂ ਕੋਈ ਗੱਲ ਨਹੀਂ ਹੈਗੀ।
ਸ਼ੋਭਾ
ਹਾਂ
ਤੋੜਤੀ
ਹੁਣ ਆਏ ਕਰ, ਚਾਹ ਤਾਂ ਪਾ ਲਿਆ ਆਂਟੀ, ਚਾਹ ਵੀ ਪੀ ਜਵੇ।
ਕਹਿੰਦੀ ਚਾਹ ਉਬਲ ਗਈ।
ਹਾਂ ਮੈਂ ਲਿਆਉਣੀ ਆ ਪਾਣੀ।
ਪਾਣੀ ਲਿਆ ਆਪਣੇ
ਦੇਖਿਓ ਦੇਖਿਓ, ਮਾਸੀ ਚਾਹ ਧਰੀ ਆਈ ਤੀ। ਮੀਰਾ ਜੀ ਸਾਡੀ ਬੂਬੂ ਜੀ ਨੂੰ
ਉਹ ਦੇਖ ਨਾਲ ਟੋਕਰੀ ਭਰ ਕੇ।
ਇਹ ਤਾਂ ਥੋੜੀ ਦੇਰ ਪਹਿਲਾਂ ਨਾਨੀ ਦੇ ਮਗਰ ਪਈ ਹੋਈ ਸੀ, ਪਤਾ ਦੀਦੀ ਕਿਆ ਕਹੀ ਜਾਵੇ,
ਹੋਰ
ਹੂੰ
ਅੰਦਰ ਪੈ ਜਾ, ਦਾਈ ਪਾ ਲੈ, ਦਾਈ ਪਾ ਲੈ ਕਰੀ।
ਮੈਂ ਵੀ ਕਹਿ ਮੈਂ ਵੀ ਕਹਿੰਦੀ ਆ ਖੜ ਦੇ ਚੱਕ ਕੇ ਸੀ ਕੋਈ
ਹੈ
ਮੈਂ ਕਿਹਾ ਜਿਕੜਾ ਇਹਨੂੰ ਬਹੁਤ ਟਾਈਮ ਦਾ ਪਤਾ ਹੁੰਦਾ।
ਉਹ ਦੇਖ ਦੇਖਿਓ ਫੇਰ ਕੋਈ
ਦਵਾਈ ਪਾਤੀ ਨਾਨੀ ਨੇ? ਪਾ ਫਿਰ।
ਠਹਿਰ ਕੇ ਪਾਉਣੀ ਪੁੱਤ ਜੀ, ਠਹਿਰ ਕੇ ਪਾਉਣੀ ਆ। ਕਦੇ ਹੈਗਾ ਟਾਈਮ ਹਾਲੇ, ਟਾਈਮ ਹੈਗਾ ਹਾਲੇ ਕਦੇ।
ਹਲੇ ਆ ਦੇਖ ਕਹਿੰਦੇ ਉਹ ਟਾਈਮ ਆ। ਆਂਟੀ ਮੈਚ ਦੇਖਣ ਨਹੀਂ ਗਈ, ਟੂਰਨਾਮੈਂਟ ਚੱਲ ਰਿਹਾ, ਖੇਲਿਆ ਹੋਣਾ ਤਾਂ ਵਿੱਚ ਨੂੰ ਦੋ ਮਾਰ।
ਨਹੀਂ, ਆਏ ਕਹਿ ਦਿਓਰ ਨੇ ਟੂਰਨਾਮੈਂਟ ਕਰਾਇਆ, ਗਈ ਨਹੀਂ।
ਦੱਸ ਅਧੂਰਾ ਰਹਿ ਜਾਣਾ ਉਹ ਤਾਂ ਬਾਈ ਅੜਚਣ ਆਈ ਲੈ। ਹਾਂ
ਦੱਸਿਆ ਉਹਨੇ ਵੀ ਟੂਰਨਾਮੈਂਟ ਕਰਾਇਆ, ਮੈਂ ਚਲੋ ਮੈਂ ਚੱਲਦੀ ਖੇਡ ਕੇ ਆਉਂਦੀ।
ਇਹ ਉਹਨੇ ਉਹਨੇ YouTube ਪਰ ਐਲਾਨ ਕਰਤਾ ਤਾਂ ਪੂਰੇ ਪੂਰੇ ਸੰਸਾਰ ਨੂੰ ਪਤਾ ਲੱਗ ਗਿਆ।
ਲੈ ਉਹਨੇ ਇਸ ਤਰ੍ਹਾਂ ਉਹਦੀ ਕਲਾਸ ਲਾਉਣੀ ਆ ਕੇ।
ਹਾਂ
ਹੂੰ
ਦੇਖੋ ਤੁਸੀਂ ਪਹੁੰਚੇ ਨਾ ਹੈਗੇ।
ਵੀ ਭਾਬੀ ਮੇਰੀ ਵੀ ਉਹਦਾ
ਮੈਨੂੰ ਕਿਹਾ ਨੀ, ਮੈਨੂੰ ਪਤਾ ਨਹੀਂ,
ਹਾਂ
ਸ਼ੋਭਾ ਨਹੀਂ ਬਣੀ।
ਮੈਨੂੰ ਕਿਹਾ ਨਹੀਂ ਹੈਗਾ। ਆਪਾਂ ਕਲਾਸ ਮੇਰੇ ਤਾਂ ਲੈ ਕੇ ਵੀ ਜੇ ਪਤਾ ਹੋਏਗਾ, ਜੇ ਹੁੰਦਾ ਫਿਰ ਮੈਂ ਪਹੁੰਚਦੀ।
ਆਹੋ, ਕਹਿ ਮੈਂ ਉਲਟਾ, ਕਹਿ ਮੈਂ ਉਲਟਾ ਕਹਿਣਾ ਤਾਂ ਵੀ ਮੈਨੂੰ ਕਾਹਤੇ ਨਹੀਂ ਬੁਲਾਇਆ।
ਆਂਟੀ ਸਾਨੂੰ ਨਾ ਕੱਲ ਦਾ ਐ ਹੋਈ ਜਾਂਦਾ ਅਸੀਂ ਫੇਰ ਹਜੂਰ ਸਾਹਿਬ ਚੱਲੇ। ਮੰਮੀ ਵੀ ਸਵੇਰੇ ਕਹਿੰਦੇ ਆ।
ਮੈਂ ਤਾਂ ਐ ਕਹਿੰਦੀ ਆ, ਮੈਂ ਤਾਂ ਐ ਕਹਿੰਦੀ ਆ ਵੀ ਬੁੜੀਆਂ ਬੁੜੀਆਂ ਵੀ ਮੇਰਾ ਟੂਰਨਾਮੈਂਟ ਕਰਾ
ਹਾਂ,
ਔਰ ਭੱਜਣ ਦਾ ਹਨਾ,
ਹੈ। ਸੱਚੀ ਗੱਲ ਆ।
ਭੱਜਣ ਦਾ
ਪਾਣੀ ਲੈ ਕੇ ਆ ਪੁੱਤ ਮੰਮਾ।
ਹੈ ਆਂਟੀ ਤੁਸੀਂ ਗੌਰ ਨਹੀਂ ਕਰੀ ਮੇਰੀ ਗੱਲ ਤੇ?
ਹਾਂ ਹਾਂ, ਮੈਂ ਸਮਝ ਗਈ।
ਪਤਾ ਨੀ ਕਿਉਂ ਮਨ 'ਚ ਹੋਈ ਜਾਂਦਾ ਵੀ ਅਸੀਂ ਫੇਰ ਜਾਣਾ।
ਹਾਂ, ਹੂੰ
ਮੰਮੀ ਨੂੰ ਸਵੇਰੇ ਹੁੰਦਾ ਤਾਂ ਮੈਂ ਤਾਂ ਇਕੱਲੇ ਕਹਿੰਦੀ, ਮੈਂ ਕਿਹਾ ਮੰਮੀ ਮੇਰਾ ਤਾਂ ਦਿਲ ਕਰਦਾ ਹਜੂਰ ਸਾਹਿਬ ਜਾਣ ਨੂੰ, ਪਤਾ ਨਹੀਂ ਬੁਲਾਵਾ ਹੀ ਆ ਜਾਣਾ।
ਇਹ ਉੱਥੇ ਤਾਂ ਆਵਾਂ ਨੂੰ ਜੀ ਨਹੀਂ ਕਰਦਾ।
ਸਹੀ ਗੱਲ ਹੈ।
ਹਾਂ
ਹਾਂ, ਆਉਣੇ ਜੀ ਨਹੀਂ ਕਰਦਾ।
ਟੇਸਟੀ ਪਾ। ਹੁਣ ਆਹ ਦੇਖਣਾ
ਹਜੂਰ ਸਾਹਿਬ ਤੇ ਪਟਨਾ ਸਾਹਿਬ ਮੈਂ ਤਾਂ ਦੋਹਾਂ ਪਾਸੇ ਆਏ ਆ।
ਪਟਨਾ ਸਾਹਿਬ ਨਹੀਂ ਗਈ ਮੈਂ, ਹਜ਼ੂਰ ਸਾਹਿਬ ਜਾਈ।
ਪਟਨਾ ਸਾਹਿਬ ਵੀ ਬਹੁਤ ਸੰਗਤ ਹੁੰਦੀ ਹੈ ਦੀਦੀ।
ਹਾਂ,
ਅਸੀਂ ਹਜੂਰ ਸਾਹਿਬ ਘੋੜੇ ਦੇਖੇ।
ਇਹ ਪਟਨਾ ਸਾਹਿਬ ਨੂੰ ਵੀ ਟ੍ਰੇਨ ਜਾਂਦੀ ਹੈ, ਹੈ ਨੀ?
ਹਾਂਜੀ ਤੁਹਾਨੂੰ ਦੱਸਦੀ, ਹਜੂਰ ਸਾਹਿਬ ਅਸੀਂ ਘੋੜਾ ਦੇਖੇ ਗੁਰੂ ਗੋਬਿੰਦ ਸਿੰਘ ਜੀ ਦਾ।
ਆ ਜਾਂਦੀਆਂ ਹਾਂਜੀ।
ਹਾਂ,
ਪਟਨਾ ਸਾਹਿਬ ਸਾਨੂੰ ਫੇਰ ਦਰਸ਼ਨ ਹੋ ਗਏ। ਨਗਰ ਕੀਰਤਨ ਆਇਆ ਪਤਾ ਨਾ, ਪੰਜ ਤਖਤਾਂ 'ਚ ਘੁੰਮ ਕੇ ਆਉਣਾ ਸੀਗਾ, ਪਟਨਾ ਸਾਹਿਬ ਪਹੁੰਚ ਗਿਆ ਤਾਂ ਉਹ।
ਫਤਿਹਗੜ੍ਹ ਸਾਹਿਬ ਵੀ ਆ ਲਿਆ।
ਹਾਂ ਸਾਰੇ ਪਾਸੇ ਉਹ ਘੁੰਮ ਗਿਆ।
ਪੰਜ ਤੱਕ ਤਾਂ ਘੁੰਮਣਾ ਪੈਣਾ।
ਹਾਂ ਹਾਂ ਤਾਂ ਆਂਟੀ ਅਰਦਾਸ ਕਰਨੀ ਵੀ ਆਪਾਂ ਅੰਮ੍ਰਿਤਸਰ ਜਾ ਕੇ ਆਈਏ।
ਅੰਮ੍ਰਿਤਸਰ ਤਾਂ ਚੱਲਿਓ,
ਹਾਂ ਹਨਾ ਮੰਮੀ?
ਮਨ ਚ ਰੱਖੋ, ਬਿਨ ਬੁਲਾਇਆ ਸਭ ਕੁਝ
ਹੂੰ।
ਸਭ ਕੋ ਚਲੇ ਜਾਣਾ, ਜਾਉਂਗੇ ਜਾਉਂਗੇ ਜਾਉਂਗੇ
ਜਾਣਦਾ, ਬਿਨ ਬੋਲਿਆ ਸਭ ਕੁਝ ਜਾਣਦਾ, ਕਿਸ ਅੱਗੇ ਕਿਸ ਜਾਏ।
ਹੂੰ।
ਜਾਉਂਗੇ ਜਦੇ
ਜਦ ਮਹਾਰਾਜ ਦਾ ਹੁਕਮ ਹੋਇਆ ਜਦੋਂ ਚਲੇ ਜਾ।
ਜਦੇ ਸਭ ਕੁਝ ਬਣਦਾ
ਜਦੇ ਜਾ,
ਹਾਂਜੀ, ਮਹਾਰਾਜ ਦੇ ਹੁਕਮ
ਜਦੇ।
ਜਿੰਨਾ ਮਰਜ਼ੀ ਮਾ ਬੀਬੀ
ਤੇ ਹੀ ਹੁੰਦਾ, ਸਹੀ ਗੱਲ ਹੈ।
ਟੁੱਟੀ ਆ ਕਰੇ ਉਹਦਾ।
ਜ਼ੋਰ ਲਾ ਲਾ, ਜਦੋਂ ਜ਼ੋਰ ਮਰਜ਼ੀ ਮਾ ਲਾ ਲਾ।
ਹਾਂਜੀ, ਜਿੰਨਾ ਜ਼ੋਰ ਸਭ ਕੁਛ ਉਸੇ ਤੇ ਬਣ ਜਾਣਾ।
ਜਿੱਦਣ ਮੈਂ ਤੁਹਾਨੂੰ ਦੱਸ ਦਿਆਂ ਗੱਲ, ਜਿੱਦਣ ਮੈਂ ਹਜ਼ੂਰ ਸਾਹਿਬ ਨੂੰ ਜਾਣਾ ਤਾਂ
ਹਾਂਜੀ।
ਆ ਲਓ,
ਮੈਂ ਸਾਡੇ ਚਾਚਾ ਕਹਿੰਦੇ ਰੋਟੀ ਪਕਾਉਂਦੀ ਅੜੀਏ, ਇੰਨੀ ਕੁ ਪਾ ਦੋ ਮੈਨੂੰ ਬਸ।
ਹਾਂ।
ਆ ਲੈ।
ਪੀ ਲੋ।
ਨਹੀਂ ਫਿਰ ਉਧਰ ਉਹ ਮੇਰੇ ਬੰਦੇ ਨੇ ਵੀ ਗੱਲ
ਫੇਰ ਆਂਟੀ ਫੇਰ
ਯਾਦ ਰੱਖਿਆ।
ਫਰਿੱਜ ਦੀ ਪਈ ਆ, ਕਿਆ
ਹਾਂਜੀ।
ਮੈਂ ਰੋਟੀ ਬਣਾਉਣ ਲੱਗੀ, ਸਾਡੇ ਚਾਚੇ ਨਾ ਦੇ ਨੁੱਕਰ ਦਾ ਫੋਨ ਕਰੀ ਗਿਆ, ਕਹਿੰਦਾ ਭਾਬੀ ਕਿਆ ਕਰਦੀ?
ਤਾਂ ਗਲਾ ਫੁੱਕਣਾ ਹੈ।
ਅਹ ਮੈਂ ਕਿਹਾ ਕਿਆ ਕਰਦੀ? ਕਹਿੰਦਾ ਭਾਬੀ ਘਰੇ ਆ। ਮੈਂ ਕਿਹਾ ਮੈਂ ਆਂਟੀ ਆ ਰੋਟੀ ਬਣਾਉਂਦੀ ਆ।
ਹਾਂਜੀ।
ਕਹਿੰਦਾ ਹਜ਼ੂਰ ਸਾਹਿਬ ਨੇ ਆਉਣਾ, ਛੇਤੀ ਤਿਆਰੀ ਕਰ ਲਾ, ਹੁਣ
ਜਿਹੜੀ ਨਾ ਤੂੰ ਜਿੱਦਾਂ ਕਰਦੀ ਆ ਮੈਨੂੰ ਗੁੱਸਾ ਆਉਂਦਾ ਫਿਰ,
ਇੰਨੀ ਛੇਤੀ ਦੇਖ ਲਓ।
ਤਿਆਰੀ ਕਰ ਲਾ।
ਫਿਰ ਤੂੰ ਸੌਰੀਆਂ ਮੰਗਦੀ ਆ ਮੇਰੇ ਤੋਂ।
ਕਹਿੰਦਾ ਮੈਂ ਨੇਤਰ ਕਾਹਨੂੰ ਨਾ ਕਰਾਉਣਾ।
ਹੂੰ।
ਚਲ ਠੀਕ ਆ, ਬੈਠ, ਟੈਬ ਦੇਖ, ਮੈਂ ਆਈ ਤੈਨੂੰ ਠੰਡੀ ਕਰਕੇ ਲੈ ਕਿਆ ਟੈਬ ਦੇ
ਕਹਿੰਦਾ ਨਹੀਂ ਚੱਲ ਜਾ, ਚੱਲ ਜਾ ਹੋ ਜਾਣਾ। ਕਹਿੰਦਾ ਤੂੰ ਤਿਆਰ ਹੋ ਜਾ, ਬਸ ਤਿਆਰੀ ਕਰ ਲੈ।
ਹੂੰ।
ਚੱਲ ਫੇਰ ਮੈਂ ਨਾ ਨੁੱਕਰ ਕਰੀ ਗਈ, ਮਹਾਰਾਜ ਲੈ ਗਿਆ।
ਤੇ ਉਹਦਾ ਹੁਕਮ ਹੋ ਗਿਆ, ਉਹਦਾ ਹੁਕਮ ਹੈ।
ਇੱਕ ਦੋ ਦਿਨ ਦੇ ਵਿੱਚ ਵਿੱਚ ਨਾਲੇ
ਹਾਂ, ਹੁਕਮ ਹੈ ਉਹਦਾ।
ਹਾਂ, ਇੱਕ ਦੋ ਦਿਨਾਂ ਦੇ ਵਿੱਚ ਵਿੱਚ,
ਇੱਕ ਦੋ ਦਿਨ ਦੇ ਵਿੱਚ ਚਲੇ ਗਏ।
ਆਨ ਜਾਓ।
ਹਾਂ ਇੱਕ ਦੋ ਦਿਨ ਦੇ ਵਿੱਚ ਵਿੱਚ ਦੇਖ ਹੋ ਗਏ ਬਸ।
ਹਾਂਜੀ। ਦਰਸ਼ਨ ਕਰ ਆਏ, ਸੇਵਾ ਕਰ ਲਏ।
ਹਾਂ ਦੇਖ ਲਾ ਤਿਆਰੀ ਕਰ ਲਈ ਬਸ, ਆਪਣੇ ਉਹ ਆ ਗਏ, ਚੱਲ ਮੇਰੇ ਘਰ ਵੀ।
ਹੂੰ। ਉਹੀ ਤਾਂ ਗੱਲ ਹੈ, ਜਿਹਦਾ ਹੁਕਮ ਹੋਊਗਾ।
ਦੇਖੋ ਇਹ ਵੀ ਕੋਈ ਉਹਨੇ ਮਹਾਰਾਜ ਨੇ ਕਿਹਾ ਤਾਂ ਵੀ ਹਾਂ ਇਹਨੇ ਆਉਣਾ, ਨਹੀਂ ਤਾਂ ਮਹਾਰਾਜ ਛੇ ਛੇਤੀ ਦਰਸ਼ਨ ਨਹੀਂ ਕਰਾਉਂਦਾ।
ਸਮਝ ਲੈ। ਨਹੀਂ ਕਰਾਉਂਦਾ, ਸਹੀ ਗੱਲ ਹੈ।
ਤੁਸੀਂ ਸਾਨੂੰ ਦੇਖ ਲਓ, ਮੇਰੀ ਆ ਉਮਰ 'ਚ ਦਰਸ਼ਨ ਕਰਾ ਲਏ ਮਹਾਰਾਜ ਨੇ,
ਹਾਂਜੀ, ਮਾਤਾ
ਉਹ
ਕਰਨ ਦੋ ਵਾਰ ਜਾਇਆ ਆ।
ਕਰਨ ਤੋਂ ਬਾਅਦ ਇੱਕ ਦੇਖ ਲਈ ਦੀਦੀ,
ਕਿਸੇ ਦੇ ਉਹਦੇ ਚ ਹੁੰਦੇ ਕਰਮਾਂ ਚ।
ਹੂੰ।
ਤੁਸੀਂ ਜਾਇਆ ਨਾ, ਹੁਣ ਤੁਸੀਂ ਜਾਣਾ ਹੈ ਫੇਰ ਕਿਤੇ ਕੱਕੜਾ ਨਾ ਕਿਤਰੇ ਕੋਈ ਨਾ ਕੋਈ ਰੀਜਨ ਬਣਨਾ ਹੈ।
ਹਾਂ ਹਾਂ ਬਣਨਾ, ਹਾਂ ਉਹੀ ਗੱਲ ਕਰ
ਉਹ ਇੱਕ ਵਾਰ ਧਰਤੀ ਇੱਕੜਾ ਖਿੱਚ ਪਾਈ ਜਾਂਦੀ ਹੈ ਬਾਰ ਬਾਰ।
ਪਾਈ ਜਾਂਦਾ ਹਨੀ।
ਮੈਨੂੰ ਹੁਣ ਪੂਰੀ ਖਿੱਚ ਪੈਂਦੀ, ਮੈਨੂੰ ਆਏ ਮੈਂ ਤਾਂ ਜਾਣਾ।
ਤਕਰੀਬਨ ਮੈਂ ਮੈਂ ਸੁਣ ਮੇਰੀ ਗੱਲ, ਮੈਨੂੰ ਮੈਂ ਨਾ ਜੈਸਮੀਨ ਦੇਖ ਪਤਾ ਕਿਆ ਗੱਲ ਆ, ਦੇਖ ਜਦ ਆਪਾਂ ਨੇ ਨਾ ਮਹਾਰਾਜ ਕੰਨੀ ਨੂੰ ਕਹਿਣਾ ਵੀ ਜਾਣਾ ਹੀ ਜਾਣਾ, ਉਹ ਮਹਾਰਾਜ
ਆ ਲੋ
ਹਾਂਜੀ।
ਲਿਜਾਂਦਾ। ਮੈਂ ਅੱਗੇ ਨੈਣਾ ਦੇਵੀ ਸਾਲ ਦੇ ਵਿੱਚ ਨੂੰ ਬੀਬੀ ਦੋ ਗੇੜੇ ਲਾ ਜਾਂਦੇ, ਸਾਲ ਵਿੱਚ ਨੂੰ ਦੋ ਗੇੜੇ, ਹੁਣ ਇੱਕ ਵੀ ਨਹੀਂ ਲੱਗਦਾ।
ਹਾਂਜੀ। ਬਸ ਉਹਦਾ ਹੁਕਮ ਨਹੀਂ ਮਾਤਾ ਦਾ ਵੀ।
ਆਂਟੀ ਮੈਨੂੰ ਨਾ ਕੁਛ ਆਏ, ਮੈਨੂੰ ਚਾਅ ਜਿਹਾ ਵੀ ਚੜੀ ਜਾਂਦਾ, ਮੰਨੇ ਮਨ ਖੁਸ਼ ਜਿਹਾ ਹੋਈ ਜਾਂਦਾ, ਹਾਏ ਮੈਂ ਜਾਣਾ, ਹਾਏ ਮੈਂ ਜਾਣਾ, ਨਾਲੇ ਕਿਸੇ ਨੇ ਕੋਈ ਗੱਲ ਨਹੀਂ ਕਰੀ ਜਾਣਦੀ,
ਹਾਂ ਹਾਂ।
ਹਾਂ
ਅੰਦਰ ਅੰਦਰ ਚਾਅ ਜਿਹਾ ਚੜੀ ਜਾਂਦਾ, ਹਾਏ ਮੈਂ
ਮਨ ਚ ਚਾਹਨਾ ਹੈ, ਮਨ ਚ
ਜਾਣਾ ਵੀ ਜਾਣਾ।
ਜਾਣਾ,
ਚਾਹਨਾ ਹੈ, ਚਾਹਨਾ ਹੈ।
ਹਾਂ ਹਾਂ ਉਦੋਂ ਉੱਥੇ ਨੂੰ ਗਏ ਤੇ ਇੱਕ ਚੱਲ ਮੈਂ ਮਾਰਤੀ, ਜਦੋਂ ਆਪਾਂ ਉੱਥੋਂ ਆਨੰਦਪੁਰ ਗਏ ਆ, ਚੱਲੇ ਕਹਿੰਦੇ, ਮੈਂ ਕਿਹਾ ਨਹੀਂ ਟਾਈਮ ਹੋ ਜਾਣਾ ਬਹੁਤ ਜ਼ਿਆਦਾ,
ਹਾਏ ਹੋਏ। ਹੂੰ ਹੂੰ
ਹਾਂ।
ਵੀ ਮੁੜਨਾ ਵੀ ਵਾਪਸ, ਜੇ ਕਿਤੇ ਸਾਜਰੇ ਜਾਂਦੇ ਮੈਂ ਕਿਹਾ ਫੇਰ ਜਾ ਹੋ ਜਾਂਦਾ।
ਹੂੰ ਹੂੰ। ਚਲੋ ਕੋਈ ਗੱਲ ਨਹੀਂ, ਜਿੱਥੇ ਜਿੱਥੇ ਆਪਣਾ ਉੱਤੇ ਉੱਧਰ ਮੱਥਾ ਟੇਕਣਾ ਲਿਖਿਆ ਹੋਇਆ ਤਾਂ ਨਾ ਟੇਕਿਆ ਆਪਾਂ ਨੇ, ਬੜੇ ਨਾਮ ਨਾਲ ਟੇਕਿਆ,
ਚਲੋ।
ਹਾਂ
ਕੋਈ ਉਹ ਨਹੀਂ ਤੀ ਹੈਗੀ। ਹਾਂ ਚਲੋ ਹੁਣ ਚਾਹ ਚੂ ਪੀ ਲਓ। ਆਂਟੀ ਚਾਹ ਵੀ ਸਵਾਦ ਬਣੀ, ਮੈਂ ਹੀ ਬਣਾਈ ਤੀ।
ਬਹੁਤ ਵਧੀਆ।
ਅੱਛਾ।
ਤੇਰੀ ਕੋਈ ਚੀਜ਼ ਮਾੜੀ ਵੀ ਆ?
ਆਏ ਹਾਏ ਮਰ ਜਾਵਾਂ ਗੁੜ ਖਾ ਕੇ। ਚਲੋ ਜੀ ਠੀਕ ਆ ਫਿਰ, ਹੁਣ ਜੇ ਚਾਚਾ ਆਉਂਦਾ ਚਾਚੇ ਨੂੰ ਵੀ ਟੇਸਟ ਕਰਾਉਣੇ, ਫੇਰ ਮਿਲਦੇ ਆ। ਟੈ ਇੱਧਰ ਮਾਸੀ, ਚਾਚੇ ਦਾ ਨਾਮ ਲੱਤਾ ਮਾਸੀ।
ਨਾ ਨਾ ਪਹਿਲਾਂ ਕਿਤੇ ਆਏ ਗਿਆ।
ਮੈਂ ਐ ਨਹੀਂ, ਅੱਜ ਪਤਾ ਕਿਆ ਹੈ, ਅੱਜ ਮਾਸੀ ਨੂੰ ਨਾ ਚਾਚਾ ਮਿਲ ਕੇ ਨਹੀਂ ਗਿਆ, ਚਾਚੀ ਨੂੰ ਆਏ ਹੋਇਆ ਵਾ ਮੈਨੂੰ ਕਾਤੇ ਹੀ ਮਿਲ ਕੇ ਗਿਆ, ਅੱਜ ਗਾਲਾਂ ਕੱਢੀ ਜਾਂਦੀ ਆ ਉਹਨੂੰ ਵੀ ਤੂੰ ਰੋਪੜ ਨੂੰ ਕਾਤੇ ਚਲੇ ਗਿਆ।
ਹੂੰ ਹਾਂ ਬੱਲੇ।
ਰੋਪੜ ਨੂੰ?
ਹੂੰ।
ਹਨਾ।
ਮੈਂ ਪਤਾ ਕੀ ਕਰਾਂ।
ਅੱਛਾ।
ਉਹ ਟੈਬ ਖਰਾਬ ਹੋ ਗਿਆ ਤਾਂ
ਹਾਏ ਆਏ ਕਾਤੇ।
ਹੈਂ।
ਟੈਬ ਖਰਾਬ ਹੋ ਗਿਆ ਤਾਂ ਰੀਦਾ ਦੁਬਾਰਾ ਦਿਖਾਉਣੇ ਵਾਲਾ ਹੋ ਗਿਆ, ਮੈਂ ਤਾਂ ਕਹਿੰਦੀ।
ਅੱਛਾ।
ਇਹ ਅੱਛਾ, ਇਹਨੂੰ ਲੋੜ ਤੀ ਤਾਂ ਬੁਲਾਉਂਦੀ ਸੀ।
ਹਾਂ।
ਹਾਏ ਨਹੀਂ, ਕਿੱਥੇ ਬੁਲਾਉਣਾ।
ਨਹੀਂ ਕਿੱਥੇ ਬੁਲਾਉਣਾ ਤਾ।
ਚਲੋ ਜੀ ਠੀਕ ਆ, ਫਿਰ ਮਿਲਦੇ ਆ ਚਾਚੇ ਦੇ ਆਏ ਤੇ।
ਭੈਣ ਵੀ ਠੀਕ ਆ?
ਹੈ ਭੈਣ ਠੀਕ ਆ, ਕਮਾਲ ਕੌਰ ਠੀਕ ਆ।
ਭੈਣ ਵੀ ਠੀਕ ਆ?
ਮੇਰੀ ਗੱਲ ਨਹੀਂ ਹੁੰਦੀ, ਮੈਂ ਇੰਨੇ ਮੈਸੇਜ ਫੋਨ ਕਰਦੀ ਆ ਉਹਨੂੰ, ਚੱਕਦੇ ਹੀ ਨਹੀਂ, ਪਤਾ ਨਹੀਂ ਕਿਆ ਗੱਲ ਆ।
ਠੀਕ। ਹਾਂ। ਹਾਂ। ਹੂੰ।
ਹਾਂ, ਰਾਜਾ ਸਾਹਿਬ ਤੇ ਬਾਅਦ ਹੋਈ ਨਹੀਂ ਗੱਲ ਉਹਨਾਂ ਨਾਲ ਮੇਰੀ। ਮੈਂ ਮੈਸੇਜ ਕਰ ਲੈਂਦੀ, ਮੈਂ ਕਿਹਾ ਭੂਆ ਜੀ ਜਦ ਵੀ ਫ੍ਰੀ ਹੋਏ ਮੈਨੂੰ ਫੋਨ ਕਰਿਓ।
ਅੱਛਾ।
ਪਤਾ ਨਹੀਂ ਕਿਆ ਚੱਕਰ ਆ, ਹੁਣ ਭੂਆ ਦੇਖੂਗੀ।
ਚੜਾਈ ਹੋ ਗਈ ਹੋਣੀ ਕੰਮ ਦੀ।
ਹਾਂ ਹਾਂ, ਹੋ ਸਕਦਾ ਬਾਬੇ ਮਿਹਰ ਕਰਨਗੇ।
ਕੰਮ ਕੁੰਮ ਤੇ ਨਾ ਟਾਈਮ ਨਹੀਂ ਹੈਗਾ।
ਹਾਂ।
ਹਾਂ, ਹੋ ਸਕਦਾ।
ਟਾਈਮ ਹੈ ਨੀ।
ਉਹ ਬਜ਼ੁਰਗ ਆ ਯਾਰ, ਉਹ ਤਾਂ ਤੰਦਰੁਸਤੀ ਮੰਗਦੇ ਬਸ, ਕੁਝ ਨਹੀਂ ਮੰਗਦੇ ਉਹ।
ਹਾਂ। ਬਸ ਹਾਂ ਹਾਂ।
ਠੀਕ ਆ, ਬਾਕੀ ਤਾਂ ਕਹਿੰਦੇ ਸਾਰਾ ਕੁਝ ਰੱਬ ਦਾ ਦਿੱਤਾ ਦਿੱਤਾ ਹੋਇਆ ਹੀ ਆ, ਆਈ ਵੀ ਜਾਣਾ ਰੱਬ ਨੇ, ਲਈ ਵੀ ਜਾਣਾ।
ਹਾਂ।
ਕਈ ਵਾਰ ਬੰਦਾ ਬਿਜੀ ਹੁੰਦਾ ਹੈ ਨਾ।
ਚਲੋ ਜੀ ਠੀਕ ਆ।
ਬਿਜੀ ਹੁੰਦਾ ਹਾਂ।
ਉਹ ਜੀ ਚਾਚੇ ਦੇ ਆਏ ਤੇ ਮਿਲਦੇ ਆ, ਇਹ ਹਟਣਾ ਨਹੀਂ ਅੱਜ ਕਿਸੇ ਨੇ ਵੀ। ਤੇ ਸਾਰਿਆਂ ਨੇ ਤਾਂ ਖਾ ਲਈ, ਅਹ ਚਾਚੂ ਹੈਗੇ ਕਿਤੇ ਬਾਹਰ ਗਏ ਵੇ, ਤਾਂ ਇਸ ਕਰਕੇ ਉਹਨਾਂ ਨੂੰ ਤਾਂ ਟੇਸਟ ਹੋਣੀ ਨਹੀਂ। ਫਿਰ ਆਪਾਂ ਕਰਦੇ ਆਂ ਵੀਡੀਓ ਨੂੰ ਆਫ, ਮਿਲਦੇ ਆ ਕਿਸੇ ਅਗਲੀ ਵੀਡੀਓ 'ਚ। ਪਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤ ਰੱਖੇ ਤੇ ਦੁੱਖ ਤਕਲੀਫਾਂ ਤੋਂ ਦੂਰ ਰੱਖੇ ਜੀ। ਫਿਰ ਓਕੇ, ਫਿਰ ਬਾਏ ਬਾਏ, ਧਿਆਨ ਰੱਖਿਓ ਜੀ ਆਪਣਾ, ਬਾਏ।